ਸੰਗਰੂਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਥਾਣਾ ਸਾਈਬਰ ਕ੍ਰਾਈਮ ਅਤੇ ਟੈਕਨੀਕਲ ਸੈੱਲ ਸੰਗਰੂਰ ਵੱਲੋਂ ਆਮ ਪਬਲਿਕ ਦੇ ਗੁੰਮ ਹੋਏ 50 ਮੋਬਾਈਲ ਫੋਨ ਟਰੇਸ ਕਰਕੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਹੈ। ਸੰਗਰੂਰ ਦੇ ਐਸਐਸਪੀ ਸਰਤਾਜ ਸਿੰਘ ਚਾਹਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਜ਼ਿਲ੍ਹਾ ਪੁਲਿਸ ਸੰਗਰੂਰ ਦੇ ਥਾਣਾ ਸਾਈਬਰ ਕ੍ਰਾਈਮ ਅਤੇ ਟੈਕਨੀਕਲ ਸੈੱਲ ਵੱਲੋਂ ਪੂਰੀ ਮਿਹਨਤ ਤੇ ਤਨਦੇਹੀ ਨਾਲ ਕਾਰਵਾਈ ਕਰਦੇ ਹੋਏ ਆਮ ਪਬਲਿਕ ਦੇ ਵੱਖ-ਵੱਖ ਸਮੇਂ ਪਰ ਗੁੰਮ ਹੋਏ 50 ਮੋਬਾਈਲ ਫੋਨ ਟਰੇਸ ਕਰਕੇ ਉਹਨਾਂ ਅਸਲ ਮਾਲਕਾਂ ਦੇ ਹਵਾਲੇ ਕੀਤੇ ਹੈ। ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਸੰਗਰੂਰ ਦੇ ਵੱਖ-ਵੱਖ ਸਾਂਝ ਕੇਂਦਰਾਂ, ਥਾਣਾ cyber crime, technical cell Sangrur ਪਾਸ ਅਤੇ CEIR portal ਪਰ ਆਮ ਪਬਲਿਕ ਵੱਲੋਂ ਮੋਬਾਈਲ ਫੋਨ ਗੁੰਮ ਹੋਣ ਦੀ ਸੰਬੰਧੀ ਮਿਸਿੰਗ ਰਿਪੋਰਟ ਦਰਜ ਕਰਵਾਈ ਜਾਂਦੀ ਹੈ, ਜਿਨ੍ਹਾਂ ਨੂੰ ਟਰੇਸ ਕਰਨ ਲਈ ਨਵਰੀਤ ਸਿੰਘ ਵਿਰਕ, ਕਪਤਾਨ ਪੁਲਿਸ ਪੀਬੀਆਈ ਸੰਗਰੂਰ ਦੀ ਅਗਵਾਈ ਹੇਠ ਥਾਣਾ ਸਾਈਬਰ ਕ੍ਰਾਈਮ ਅਤੇ ਟੈਕਨੀਕਲ ਸੈੱਲ ਸੰਗਰੂਰ ਵੱਲੋਂ ਤਕਨੀਕੀ ਸਾਧਨਾਂ ਦੀ ਵਰਤੋਂ ਕਰਦੇ ਹੋਏ ਕਾਰਵਾਈ ਅਮਲ ਵਿੱਚ ਲਿਆਂਦੀ ਗਈ। ਪਿਛਲੇ ਸਮੇਂ ਦੌਰਾਨ ਜ਼ਿਲ੍ਹਾ ਸੰਗਰੂਰ ਦੇ ਵੱਖ-ਵੱਖ ਸਾਂਝ ਕੇਂਦਰ, ਥਾਣਾ ਸਾਈਬਰ ਕ੍ਰਾਈਮ, ਟੈਕਨੀਕਲ ਸੈੱਲ ਸੰਗਰੂਰ ਅਤੇ CEIR portal ਪਰ ਗੁੰਮ ਹੋਏ ਮੋਬਾਈਲ ਫੋਨਾਂ ਦੀਆਂ ਮਸੂਲ ਹੋਈਆਂ ਕੰਪਲੇਂਟਾਂ ਪਰ ਕਾਰਵਾਈ ਕਰਦੇ ਹੋਏ 50 ਮੋਬਾਈਲ ਫੋਨ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਟਰੇਸ ਕਰਕੇ ਉਹਨਾਂ ਦੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਗਏ ਹਨ।
ਹੁੰਦਾ ਹੈ, ਕੋਈ ਲੋਸਟ ਮੋਬਾਈਲ ਹੁੰਦਾ ਹੈ ਤੇ ਲੋਕ ਸਾਡੇ ਕੋਲ ਆ ਕੇ ਮਿਸਿੰਗ ਰਿਪੋਰਟ ਦਿੰਦੇ, ਸਾਂਝ ਕੇਂਦਰ ਵਿੱਚ ਐਪਲੀਕੇਸ਼ਨ ਦਿੰਦੇ ਆ। ਉਸ ਦੇ ਤਹਿਤ ਅਸੀਂ ਇੱਕ CEIR portal ਹੈ, ਮੈਂ ਫਿਰ ਤੋਂ ਦੁਹਰਾ ਦਿੰਦਾ, CEIR portal. ਇਹ ਆਨਲਾਈਨ ਪੋਰਟਲ ਹੈ ਜਿੱਥੇ ਤੁਸੀਂ ਆਪਣੇ ਮਿਸਿੰਗ ਮੋਬਾਈਲ ਦੀ ਡਿਟੇਲ ਦੇ ਸਕਦੇ ਹੋ। ਉਸ ਨਾਲ ਸਾਨੂੰ ਇਸ ਮੋਬਾਈਲ ਨੂੰ ਟਰੇਸ ਕਰਨ 'ਚ ਬਹੁਤ ਮਦਦ ਮਿਲਦੀ ਹੈ। ਨਾਲੇ ਅਗਰ ਇਹ ਕਿਤੇ ਮਿਸਪਲੇਸ ਹੋਇਆ ਹੈ ਜਾਂ ਫਿਰ ਕਿਸੇ ਨੇ ਇਹ ਲਿਆ ਹੈ ਤਾਂ ਇਹ ਉਸ ਦੇ ਕੰਮ ਦਾ ਨਹੀਂ ਰਹਿੰਦਾ ਮੋਬਾਈਲ ਫੋਨ। ਇਸ ਲਈ ਇਸ ਪੋਰਟਲ ਦੀ ਵਰਤੋਂ ਕਰਦੇ ਹੋਏ ਅਗਰ ਆਮ ਜਨਤਾ ਵੀ ਕਰਨ ਤਾਂ ਬੜੀ ਉਹਨਾਂ ਦੀ ਮਦਦ ਹੋਊਗੀ। ਸੰਗਰੂਰ ਪੁਲਿਸ ਦੀ ਜੋ ਟੀਮ ਹੈ, ਐਸਪੀ ਪੀਬੀਆਈ ਨਵਰੀਤ ਵਿਰਕ ਜੀ, ਸਾਡੇ DSP homicide and forensic Sardar Gurpreet Singh, ਸਾਡੇ ਐਸਐਚਓ ਸਾਈਬਰ ਕ੍ਰਾਈਮ ਮੈਡਮ ਹਰਜੀਤ, ਇਹਨਾਂ ਸਭ ਨੇ ਮਿਲ ਕੇ ਬੜੇ ਹੀ ਸੁਚਾਰੂ ਢੰਗ ਦੇ ਨਾਲ ਇਹ 50 ਮੋਬਾਈਲ ਫੋਨ ਟਰੇਸ ਕੀਤੇ ਨੇ, ਜਿਹੜੇ ਅੱਜ ਅਸੀਂ ਪਬਲਿਕ ਨੂੰ ਵਾਪਸ ਹੈਂਡਓਵਰ ਕਰਾਂਗੇ। ਤੇ ਇੰਜ ਹੀ ਅਸੀਂ ਲਗਾਤਾਰ ਇਸ ਉਪਰਾਲੇ 'ਚ ਲੱਗੇ ਹਾਂ ਕਿ ਜਿਵੇਂ ਵੀ ਅਸੀਂ ਆਪਣੇ ਸੰਗਰੂਰ ਪੁਲਿਸ ਦੇ, ਸੰਗਰੂਰ ਦੇ ਸਿਟੀਜ਼ਨਸ ਦੇ ਕੰਮ ਆ ਸਕੀਏ, ਅਸੀਂ ਉਹਦੇ 'ਚ ਵੱਧ ਤੋਂ ਵੱਧ ਐਫਰਟ ਕਰੀਏ।
ਸਰ, ਜਿਹੜੇ ਤੁਸੀਂ ਪੋਰਟਲ ਦੱਸਿਆ CIR, ਇਹਦੇ ਵਿੱਚ ਮੋਬਾਈਲ ਤੋਂ ਇਲਾਵਾ ਹੋਰ ਕੀ ਕੀ ਸੋਸ਼ਲ ਮੀਡੀਆ ਦੀ ਜਾਣਕਾਰੀ ਪਾ ਸਕਦੇ ਹਾਂ, ਜਿਵੇਂ ਕਿਸੇ ਨਾਲ ਪੇਮੈਂਟ ਦੀ ਹੁੰਦੀ ਹੈ?
CEIR portal ਜੀ ਹੈਗਾ ਮੋਬਾਈਲ ਫੋਨਸ ਦੇ ਲਈ ਜੋ ਗੁਆਚਦੇ ਨੇ ਜਾਂ ਮਿਸਿੰਗ ਹੁੰਦੇ ਨੇ।
ਇਸ ਤੋਂ ਇਲਾਵਾ ਮੈਂ ਆਪ ਸਭ ਦੇ ਮਾਧਿਅਮ ਰਾਹੀਂ ਇਹ ਗੁਜ਼ਾਰਿਸ਼ ਕਰਾਂਗਾ ਆਮ ਜਨਤਾ ਦੇ ਲਈ ਕਿ ਅਗਰ ਕਦੇ ਵੀ ਤੁਹਾਡੇ ਨਾਲ ਕੋਈ ਜਾਂ ਤੁਹਾਡੇ ਜਾਣਕਾਰ ਦੇ ਨਾਲ ਸਾਈਬਰ ਠੱਗੀ ਹੋ ਜਾਵੇ ਜਾਂ ਫਿਰ ਕਿਸੇ ਦਾ ਪੈਸਾ ਉਹਨਾਂ ਦੇ ਅਕਾਊਂਟ ਚੋਂ ਡਿਡਕਟ ਹੋ ਜਾਵੇ, ਤਾਂ ਕਿਰਪਾ ਕਰਕੇ ਤੁਰੰਤ 1930 ਨੰਬਰ 1930 ਤੇ ਫੋਨ ਕਰੋ ਤੇ ਆਪਣੀ ਜਿਹੜੀ ਉਹ ਡਿਟੇਲਸ ਤੁਹਾਨੂੰ ਬੇਸਿਕ ਡਿਟੇਲਸ ਹੋਣ ਉਹ ਦਿਓ। ਉਸ ਦੇ ਨਾਲ ਤੁਹਾਡਾ ਜਿਹੜਾ ਉਹ ਪੈਸਾ ਗਿਆ ਹੈ, ਉਹ ਅਕਾਊਂਟ ਫ੍ਰੀਜ਼ ਹੋ ਕੇ ਪੈਸੇ ਦੇ ਤੁਰੰਤ ਵਾਪਸ ਆਉਣ ਦਾ ਚਾਂਸ ਰਹਿੰਦਾ ਹੈ ਤੇ ਨਾਲੇ ਸਾਈਬਰ ਕ੍ਰਾਈਮ ਨੂੰ ਟਰੇਸ ਕਰਨ 'ਚ ਬਹੁਤ ਜ਼ਿਆਦਾ ਮਦਦ ਮਿਲਦੀ ਹੈ। ਇਹ ਗੋਲਡਨ ਆਰ ਆਪਾਂ ਇਹਨੂੰ ਕਹਿੰਦੇ ਆ। ਗੋਲਡਨ ਆਰ ਮਤਲਬ ਜਿੰਨੀ ਛੇਤੀ ਹੋ ਸਕੇ ਆਪਾਂ 1930 ਤੇ ਇਨਫੋਰਮੇਸ਼ਨ ਦਈਏ ਤਾਂ ਕਿ ਉਹ ਪੈਸਾ ਸਾਡਾ ਅਗਰ ਕਿਤੇ ਗਿਆ ਹੈ ਤਾਂ ਉਹ ਵਾਪਸ ਸਾਡੇ ਕੋਲ ਆ ਸਕੇ।
ਕੋਈ ਸਮਾਂ ਵੀ ਹੁੰਦਾ ਸਰ, ਲਿਮਟ ਕਿ ਇੰਨੇ ਇੰਨੇ ਸਮੇਂ ਦੇ ਵਿੱਚ ਵਿੱਚ ਤੁਸੀਂ ਕੰਪਲੀਟ ਕਰ ਸਕਦੇ ਹੋ?
ਆਮ ਤੌਰ ਤੇ ਇਸ ਨੂੰ ਅਸੀਂ ਗੋਲਡਨ ਆਰ ਨੂੰ ਕਵਾਂਗੇ ਕਿ 12 ਘੰਟੇ ਤੋਂ 24 ਘੰਟੇ ਦੇ ਵਿੱਚ ਵਿੱਚ ਅਗਰ ਇਨਫੋਰਮੇਸ਼ਨ ਮਿਲ ਜਾਏ, ਲੇਕਿਨ ਇਸ ਦੇ ਵਿੱਚ ਇਹ ਡਿਪੈਂਡ ਕਰਦਾ ਹੈ ਕਿ ਫਰਜ਼ ਕਰ ਲਓ ਅਗਰ ਪੈਸਾ ਅੱਜ ਕੱਟਿਆ ਗਿਆ ਤੇ ਅਗਲਾ ਜਿਸਨੇ ਉਹ ਸਾਈਬਰ ਠੱਗੀ ਕੀਤੀ ਹੈ, ਉਹ ਕਿੰਨੀ ਜਲਦੀ ਉਹ ਬੈਂਕ ਅਕਾਊਂਟ ਚੋਂ ਵਿਡਰਾਅ ਕਰਦਾ ਹੈ। ਜੇ ਆਪਾਂ ਤੁਰੰਤ ਦੱਸ ਦਈਏ, ਆਪਾਂ ਨੂੰ ਇਲਮ ਹੋ ਜਾਏ ਕਿ ਇਹ ਸਾਈਬਰ ਫਰਾਡ ਹੋਇਆ ਜਾਂ ਫਿਰ ਕਿਸੇ ਕਿਸਮ ਦਾ ਫਰਾਡ ਹੋਇਆ, ਤੇ ਆਪਾਂ ਤੁਰੰਤ ਦੱਸ ਦਈਏ ਤਾਂ ਉਹ ਪੇਮੈਂਟ ਉਹ ਅੱਗੇ ਵਿਡਰਾਅ ਨਹੀਂ ਕਰ ਪਾਣਗੇ। ਜਿੰਨੀ ਜਲਦੀ ਆਪਾਂ ਦੱਸ ਸਕੀਏ, ਇਨਫੋਰਮੇਸ਼ਨ ਦੇ ਸਕੀਏ, ਲੋਕਾਂ ਨੂੰ ਆਮ ਤੌਰ ਤੇ ਜਾਗਰੂਕਤਾ ਹੋਵੇ ਤਾਂ ਬਹੁਤ ਮਦਦ ਮਿਲੇਗੀ।
ਸਰ, ਜਿਹੜੇ ਆ ਮੋਬਾਈਲ ਫੜੇ ਨੇ, ਇਹਨਾਂ ਨਾਲ ਬੰਦੇ ਵੀ ਫੜਨ ਹੋਏ ਨੇ? ਕਿੰਨੇ ਬੰਦੇ ਫੜਨ ਹੋਏ?
ਇਹ ਜੀ ਮਿਸਿੰਗ ਮੋਬਾਈਲ ਸੀਗੇ ਸੈਬਨ, ਜਿਵੇਂ ਕੋਈ ਅਗਰ ਕਿਤੇ ਛੁੱਟ ਜਾਂਦਾ ਕਿਸੇ ਦਾ ਮੋਬਾਈਲ, ਕਿਤੇ ਕੋਈ ਕਿਸੇ ਮੇਲੇ ਜਾਂ ਕਿਤੇ ਕੋਈ ਕਿਸੇ ਦਾ ਮੋਬਾਈਲ ਡਿੱਗ ਜਾਂਦਾ ਹੈ, ਇਹ ਸਾਰੇ ਮਿਸਿੰਗ ਮੋਬਾਈਲਸ ਦੀ ਤਾਦਾਦ ਨੇ। ਜਿਹੜਾ ਕੋਈ ਅਗਰ ਕਿਸੇ ਦਾ ਕੋਈ ਚੋਰੀ ਹੋਇਆ ਕੁਝ, ਉਸ ਦੀ ਸੈਪਰੇਟ FIR ਹੋ ਕੇ ਉਸ ਤੇ ਕ੍ਰਿਮੀਨਲ ਪ੍ਰੋਸੀਡਿੰਗ ਹੁੰਦੀ ਹੈ।
ਸਰ, ਕਿੰਨੀਆਂ ਕੁ ਐਪਲੀਕੇਸ਼ਨ ਹੋਰ ਲੰਬੇ ਪਈਆਂ ਨੇ ਆਪਣੇ ਕੋਲ ਮੋਬਾਈਲ ਦੇ?
ਸਾਡੇ ਕੋਲ ਜੀ ਫਿਲਹਾਲ ਜਿਹੜੀ 50 ਸੀ ਐਪਲੀਕੇਸ਼ਨ ਆਈ ਸੀ, ਅਸੀਂ ਸਾਰੀ ਟਰੇਸ ਕਰ ਲਈ ਹੈ। ਕੁਝ ਹੋਰ ਅਸੀਂ ਹੁਣੇ ਟਰੇਸ ਕਰਨ ਤੇ ਲੱਗੇ ਹੋਏ ਹਾਂ ਤੇ ਜਿੰਨੇ ਸਾਡੇ ਕੋਲ ਲੋਕ ਆਉਂਦੇ ਆ, ਉਹਨਾਂ ਨੂੰ ਅਸੀਂ ਨਾਲ ਦੇ ਨਾਲ ਗਾਈਡ ਕਰਕੇ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਪਾਸੇ ਪੂਰੀ ਐਫਰਟ ਕਰ ਰਹੇ ਹਾਂ।
ਸਰ, ਕਿਸਾਨੀ ਸੰਘਰਸ਼ ਵੇਲੇ ਵੀ ਮੋਬਾਈਲ ਚੋਰੀ ਹੋਏ ਨੇ, ਕੀ ਜ਼ਿਆਦਾ ਗਿਣਤੀ ਉੱਥੋਂ ਹੈ?
ਨਹੀਂ ਜੀ, ਇਹ ਵੱਖੋ ਵੱਖ ਹੈ ਜੀ, ਇਹ ਚੋਰੀ ਵਾਲੇ ਨਹੀਂ ਹੈ। ਜਿਵੇਂ ਮੈਂ ਤੁਹਾਨੂੰ ਕਿਹਾ, ਇਹ ਹੈਗੇ ਜੀ ਜਿਹੜੇ ਮਿਸਿੰਗ ਮੋਬਾਈਲ ਨੇ। ਚੋਰੀ ਦੇ ਲਈ ਸੈਪਰੇਟ ਪ੍ਰੋਸੀਜਰ ਹੈ ਜੀ।
ਠੀਕ ਹੈ।
ਕੀ ਕਹਿਣਾ ਚਾਹੋਗੇ ਮੈਡਮ?
ਹਾਂਜੀ, ਮੈਂ SHO cyber Sangrur ਆਪ ਸਭ ਨੂੰ ਬੇਨਤੀ ਕਰਦੀ ਹਾਂ ਕਿ ਆਪ ਸਾਰੇ ਲੋਕਾਂ ਤੱਕ ਇਹ ਚੀਜ਼ ਸਾਡੀ ਅਵੇਅਰ ਕਰੋ ਕਿ ਜੋ ਵੀ ਟੈਲੀਗ੍ਰਾਮ ਪਰ ਫੇਕ ਲਿੰਕ, ਜਿਨ੍ਹਾਂ ਪਰ ਤੁਹਾਨੂੰ ਆਨਲਾਈਨ ਟ੍ਰੇਡਿੰਗ ਦੇ ਵੱਖ-ਵੱਖ ਤਰ੍ਹਾਂ ਦੇ ਝਾਂਸੇ ਦਿੱਤੇ ਜਾਂਦੇ ਨੇ, ਪਲੀਜ਼ ਉਹਨਾਂ ਤੋਂ ਬਚ ਕੇ ਰਹੋ। ਆਨਲਾਈਨ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਫੇਕ ਅਨਆਥੋਰਾਈਜ਼ਡ ਲਿੰਕ ਹੈ ਜਾਂ ਕੋਈ ਵੀ ਵੈਬਸਾਈਟ ਹੈ ਜਿਹੜੀ ਕਿ ਤੁਹਾਨੂੰ ਮਤਲਬ ਲੁਭਾ ਰਹੀ ਹੈ ਕਿ ਤੁਸੀਂ ਡੇ ਟਾਈਮ ਦੇ ਵਿੱਚ ਕਿੰਨਾ ਵੀ ਪੈਸਾ ਵਧਾ ਸਕਦੇ ਹੋ, ਆਪਣਾ ਮਨੀ ਨੂੰ ਡਬਲ ਕਰ ਸਕਦੇ ਹੋ ਦਿਨਾਂ ਦੇ ਵਿੱਚ, ਤਾਂ ਪਲੀਜ਼ ਉਹਨਾਂ ਸਾਰੀਆਂ ਐਪਲੀਕੇਸ਼ਨਸ ਤੋਂ, ਲਿੰਕਸ ਤੋਂ ਬਚ ਕੇ ਰਹੋ, ਕਿਉਂਕਿ ਅਸੀਂ ਸਭ ਤੋਂ ਜ਼ਿਆਦਾ ਅੱਜ ਦੇ ਸਮੇਂ ਵਿੱਚ ਆਨਲਾਈਨ ਟ੍ਰੇਡਿੰਗ ਨਾਲ ਹੋ ਰਹੇ ਜਿਹੜੇ ਫਾਈਨੈਂਸ਼ੀਅਲ ਫਰਾਡਸ ਨੇ, ਜਿਹੜਾ ਬਹੁਤ ਜ਼ਿਆਦਾ ਅਮਾਉਂਟ ਦੇ ਵਿੱਚ ਆਪਣੇ ਲੋਕਾਂ ਨਾਲ ਹੋ ਰਿਹਾ।
ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਮੇਰਾ ਪਿੰਡ ਰਟੋਲਾ ਜੀ, ਥਾਣਾ ਛਾਜਲੀ ਤੋਂ ਜੀ। ਮੇਰੀ ਬੇਟੀ 25 ਨਵੰਬਰ ਨੂੰ ਟਿਊਸ਼ਨ ਤੋਂ ਪੜ੍ਹ ਕੇ ਸੁਨਾਮ ਬੱਸ ਸਟੈਂਡ ਤੇ ਜਾ ਰਹੀ ਸੀ। ਦੋ ਲੜਕੇ ਆਏ ਪਿੱਛੋਂ ਦੀ, ਉਹਨਾਂ ਨੇ ਮੋਬਾਈਲ ਖੋਹ ਕੇ ਮਤਲਬ ਕਿ ਉਹ ਚਲੇ ਗਏ ਸੀ। ਉੱਥੋਂ ਭੱਜ ਨਿਕਲੇ। ਅਸੀਂ ਬਾਅਦ ਦੇ ਵਿੱਚ ਸੁਨਾਮ ਸਿਟੀ ਦੇ ਵਿੱਚ ਅਸੀਂ ਪੁਲਿਸ ਕੰਪਲੇਂਟ ਲਿਖਾਈ। ਉਸ ਤੋਂ ਬਾਅਦ ਸਾਈਬਰ ਕ੍ਰਾਈਮ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਮੋਬਾਈਲ ਵਾਪਸ ਕਰਵਾਇਆ।
ਕਿਵੇਂ ਦੇਖਦੇ ਹੋ ਪੰਜਾਬ ਪੁਲਿਸ ਦੀ, ਜਿਵੇਂ ਕਿ ਸਾਰੀ ਚਰਚਾ 'ਚ ਰਹਿੰਦੇ ਸੀ ਵੀ ਭਾਈ ਇਹ ਕੁਝ ਕਰ ਨਹੀਂ ਸਕਦੇ, ਪਰ ਤੁਸੀਂ ਦੇਖਦੇ ਹੋ ਵੀ ਤੁਹਾਡੀ ਗੁੜੀਆ ਦਾ ਮੋਬਾਈਲ ਵੀ ਇਹਨਾਂ ਨੇ
ਨਹੀਂ, ਇਸ ਟਾਈਮ ਪੰਜਾਬ ਪੁਲਿਸ ਬਹੁਤ ਮਤਲਬ ਉੱਚੇ ਪੱਧਰ ਤੇ ਵਧੀਆ ਕੰਮ ਕਰ ਰਹੀ ਹੈ। ਸਾਨੂੰ ਮਤਲਬ ਕਿ ਉਹਨਾਂ ਦਾ ਪੂਰਾ ਵਿਸ਼ਵਾਸ ਸੀਗਾ ਜਿਨ੍ਹਾਂ ਨੇ ਸਾਡਾ ਮੋਬਾਈਲ ਵਾਪਸ।
ਕੀ ਨਾਮ ਹੈ ਜੀ?
ਗੁਰਤੇਜ ਸਿੰਘ ਹੈ ਜੀ।
ਤੇ ਜੀ ਅੱਜ ਮੋਬਾਈਲ ਤੁਹਾਡੇ ਮਿਲੇ ਨੇ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ। ਅੱਜ ਤੁਹਾਨੂੰ ਜਿਹੜੇ ਵੀ ਖੋਏ ਸੀ, ਜਿਹੜੇ ਵੀ ਸਨੈਚਿੰਗ ਹੋਈ ਸੀ, ਕੀ ਕਹੋਗੇ ਫਿਰ?
ਇਹ ਤਾਂ ਜੀ ਵੀ ਵੈਸੇ ਅਜੇ ਤੱਕ ਤਾਂ ਅਸੀਂ ਸੋਚਿਆ ਨਹੀਂ ਕਿ ਮੋਬਾਈਲ ਮਿਲ ਜੂ। ਇਹ ਤਾਂ ਬਹੁਤ ਵੱਡੀ ਇੱਕ ਮੰਨ ਕੇ ਸਰਪ੍ਰਾਈਜ਼ ਹੀ ਹੈ ਇੱਕ ਸਾਨੂੰ ਵੀ, ਜਿਹੜਾ ਕਿ ਸਾਨੂੰ ਫੋਨ ਆਇਆ ਇੱਥੋਂ ਮਹਿਕਮੇ ਵੱਲੋਂ ਕਿ ਐਂ ਕਰਕੇ ਤੁਹਾਡਾ ਫੋਨ ਮਿਲ ਗਿਆ। ਤੇ ਬਾਕੀ ਪੁਲਿਸ ਦੀ ਵੀ ਬਹੁਤ ਤਕੜੀ ਉਹ ਹੈ ਜ਼ਿੰਮੇਵਾਰੀ ਹੈ ਜਿਹੜੀ ਇਹਨਾਂ ਨੇ ਨਿਭਾਈ ਹੈਗੀ, ਜਿਹੜੇ ਇੰਨਾ ਮਤਲਬ ਕਿ 7-8 ਮਹੀਨਿਆਂ ਦਾ ਗੁੰਮ ਸੀਗਾ, ਪਿਛਲੇ ਸਾਲ ਨਵੰਬਰ ਦਾ ਗੁੰਮ ਸੀਗਾ ਜੀ, ਤੇ ਵੀ ਹੁਣ ਜਿਹੜਾ ਇੰਨੇ ਚਿਰ ਬਾਅਦ ਫੋਨ ਮਿਲ ਗਿਆ ਸਾਡਾ ਸਾਨੂੰ।
ਕਿਵੇਂ ਅੱਜ ਤੁਹਾਨੂੰ ਖੁਸ਼ੀ ਦਾ ਕਿਵੇਂ?
ਸਾਨੂੰ ਖੁਸ਼ੀ ਹੋ ਰਹੀ ਹੈ ਜੀ ਕਿ ਸਾਡੀ ਪੁਲਿਸ ਅੱਛਾ ਕੰਮ ਕਰ ਰਹੀ ਹੈ, ਤਾਂ ਜੋ ਕਿ ਪਹਿਲੀ ਵਾਰ ਹੋਇਆ ਜੀ ਵੀ ਕਿ ਅਸੀਂ ਫੋਨ ਗੁੰਮ ਹੋਇਆ ਜਿਹੜਾ ਸਾਨੂੰ ਮਿਲ ਰਿਹਾ ਆ ਵੀ। ਇਹ ਤਾਂ ਸੋਚਿਆ ਨਹੀਂ ਸੀ ਵੀ ਸਾਡਾ ਫੋਨ ਵਾਪਸ ਆ ਜਾਏਗਾ।
ਨਹੀਂ ਕਦੇ ਫੋਨ ਕਦੇ ਇੱਕ ਵਾਰੀ ਗਵਾਚ ਜਾਣ, ਮੁੜ ਕੇ ਕਦੇ ਮਿਲਦੇ ਨਹੀਂ?
ਪਹਿਲਾਂ ਜੀ ਮੈਂ ਆਰਮੀ ਦੇ ਵਿੱਚ ਸਰਵਿਸ ਕਰਦਾ ਸੀ। ਸਾਡਾ ਝਾਰਖੰਡ ਦੇ ਵਿੱਚ ਵੀ ਗੁੰਮ ਹੋਏ ਨੇ ਇੱਕ ਦੋ ਵਾਰ ਫੋਨ, ਹੋਰ ਵੀ ਅਦਰ ਸਟੇਟ 'ਚ ਗੁੰਮ, ਪਰ ਉਹ ਮਿਲੇ ਨਹੀਂ ਹੈਗੇ। ਸਾਡੇ ਕੋਲ FIR ਸੰਭਾਲ ਕੇ ਰੱਖੀਆਂ ਨੇ, ਪਰ ਆਪਣੀ ਪੰਜਾਬ ਪੁਲਿਸ ਦਾ ਪਹਿਲੀ ਮਤਲਬ ਕਿ ਉਹ ਹੈ ਜਿਹੜਾ ਸਾਨੂੰ ਫੋਨ ਮਿਲਿਆ।
ਠੀਕ।